ਦੇਖੋ ਬਹੁਤ ਮੰਦਪਾਗੀ ਘਟਨਾ ਹੈ ਉਹ ਵੀ ਉੱਥੇ ਜਿੱਥੇ ਗੁਰੂ ਕੀ ਨਗਰੀ ਜਿੱਥੇ ਸਰਬੱਤ ਦੇ ਭਲੇ ਦੀ ਬਾਣੀ ਪੜ੍ਹੀ ਜਾਂਦੀ ਹੈ ਜਿੱਥੇ 24 ਘੰਟੇ ਮਨੁੱਖਤਾ ਦੀ ਸੇਵਾ ਦਾ ਸੁਨੇਹਾ ਦਿੱਤਾ ਜਾਂਦਾ ਤੇ ਪੰਜਾਬ ਪੁਲਿਸ ਦੀ ਮੁਸਤੈਦੀ ਕਰਕੇ ਅਜ ਇੱਕ ਬਹੁਤ ਵੱਡੀ ਘਟਨਾ ਜਿਹੜੀ ਹੈ ਉਹ ਹੁਣੋਂ ਬਚ ਗਈ ਉਹ ਬੰਦੇ ਨੂੰ ਉੱਥੇ ਇੱਕ ਜਿਹੜਾ ਉੱਥੇ ਕਾਬੂ ਕਰ ਲਿਆ ਗਿਆ ਇਹ ਮੌਕੇ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਮੈਂ ਪਲ-ਪਲ ਜਿਹੜਾ ਡੀਜੀਪੀ ਨਾਲ ਔਰ ਪੰਜਾਬ ਪੁਲਿਸ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ ਅੰਮ੍ਰਿਤਸਰ ਦੇ ਵਿੱਚ ਮੈਂ ਉਹਨਾਂ ਨਾਲ ਇਨ ਟੱਚ ਆ ਤੇ ਮੈਂ ਉਹਨਾਂ ਨੂੰ ਸਖਤ ਨਿਰਦੇਸ਼ ਵੀ ਦਿੱਤੇ ਨੇ ਕਿ ਇਹਦੀ ਗਹਿਰਾਈ ਨਾਲ ਜਾਂਚ ਕੀਤੀ ਜਾਵੇ ਤੇ ਬਹੁਤ ਜਲਦੀ ਕਿ ਉਹਦੇ ਪਿੱਛੇ ਕੀ ਕਾਰਨ ਸੀ ਕੌਣ ਉਹਦੇ ਪਿੱਛੇ ਹੱਥ ਕੀਦਾ ਤੇ ਪੰਜਾਬ ਨੂੰ ਜਾਂ ਪੰਜਾਬ ਨੂੰ ਬਦਨਾਮ ਕਰਨ ਲਈ ਇਹ ਜਿਹੜੀਆਂ ਸਾਜਸ਼ਾ ਜਿਹੜੀਆਂ ਨੇ ਉਹ ਅਸੀਂ ਕਾਮਯਾਬ ਨਹੀਂ ਹੋਣ ਦੇਵਾਂਗੇ ਮੈਂ ਸੁਭੀ ਬਾਦਲ ਜੀ ਤੇ ਹੋਏ ਹਮਲੇ ਦੀ ਸਖਤ ਨਿੰਦਾ ਕਰਦਾ ਔਰ ਬੜੀ ਜਲਦੀ ਜਿਹੜਾ ਇਸ ਘਟਨਾ ਦੀ ਜਿਹੜੀ ਰਿਪੋਰਟ ਹੈ ਕਿਉਂਕਿ ਉਹ ਬੰਦਾ ਉਸੇ ਜਗਤ ਤੇ ਫਾੜੀ ਵੀ ਲਿਆ ਔਰ ਰਿਕਾਰਡ ਵੀ ਉਹਦਾ ਕ੍ਰਿਮੀਨਲ ਹੈ ਤੇ ਮੈਂ ਇਸ ਗੱਲ ਹੀ ਮਤਲਬ ਪੰਜਾਬ ਪੁਲਿਸ ਨੂੰ ਵਧਾਈ ਦਿਨਾ ਕਿ ਉਹਨਾਂ ਨੇ ਬਹੁਤ ਮੁਸ਼ਤਿਹਦੀ ਨਾਲ ਤਿੰਨ ਚਾਰ ਜਿਹੜੇ ਪੁਲਿਸ ਵਾਲੇ ਉੱਥੇ ਮੌਜੂਦ ਸੀ ਉਹਨਾਂ ਸਿਵਲ ਦੇ ਵਿੱਚ ਸੀਗੇ ਉਹਨਾਂ ਨੇ ਇੱਕਦਮ ਉਹਨੂੰ ਕਾਬੂ ਕੀਤਾ ਔਰ ਇਹ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਅਸੀਂ ਉੱਥੇ 175 ਜਿਹੜੇ ਜਵਾਨ ਤਾਇਨਾਤ ਕੀਤੇ ਹੋਏ ਨੇ ਆਈਜੀ ਐਸਪੀ ਸਵਸੀਂ ਕਿਉਂਕਿ ਭਾਵਨਾਵਾਂ ਨੇ ਜੁੜੀਆਂ ਹੋਈਆਂ ਉੱਥੇ ਤਲਾਸ਼ੀ ਨਹੀਂ ਕਿਸੇ ਦੀ ਕਿਉਂਕਿ ਸੰਗਤ ਬਹੁਤ ਲੱਖਾਂ ਦੀ ਗਿਣਤੀ ਚਾਹੁੰਦੀ ਹੈ ਤਲਾਸ਼ ਨਹੀਂ ਲੈ ਸਕਦੇ ਪਰ ਜੋ ਹੋਇਆ ਬਹੁਤ ਮੰਦਭਾਗਾ ਹੋਇਆ ਔਰ ਖਾਸ ਤੌਰ ਤੇ ਗੁਰੂ ਦੇ ਦਰ ਤੇ ਬਿਲਕੁਲ ਗੇਟ ਤੇ ਜਿਹੜਾ ਘੰਟਾ ਕਰ ਡਿਊਟੀ ਹੈ ਜਿਹੜੀ ਹੈ ਉੱਥੇ ਹੋਇਆ ਸੋ ਇਹਦੀ ਨਿਰਪੱਖ ਜਾਂਚ ਹੋਊਗੀ ਸਖਤਾਈ ਨਾਲ ਜਾਂਚ ਹੋਊਗੀ ਔਰ ਜੋ ਵੀ ਦੋਸ਼ੀ ਹੋਇਆ ਸਖਸ ਹੋਵੇ ਉਹ ਕਾਫੀ ਲੰਬੇ ਸਮੇਂ ਤੋਂ ਹੀ ਮੰਗ ਹੈ ਜੀ ਹੁਣ ਕਿਉਂਕਿ 에어ਪੋਰਟ ਨੂੰ ਵਧਾਉਣ ਦਾ ਵੀ ਸਾਡੇ ਕੋਲੇ ਸਕੋਪ ਹੈਗਾ ਇਹ ਜਿਹੜਾ ਟਰਮੀਨਲ ਹੈ ਇਹ ਵਿਚ ਵਾਲਾ ਟਰਮੀਨਲ ਹੈ ਇੱਕ ਟਰਮੀਨਲ ਇਹਦੇ ਇਧਰ ਬਣ ਸਕਦਾ ਇੱਕ ਪਰਲੇ ਪਾਸੇ ਬਣ ਸਕਦਾ ਤੇ ਅਸੀਂ ਵੱਖ-ਵੱਖ ਏਅਰ ਲਾਈਨਾਂ ਨਾਲ ਗੱਲ ਕਰ ਰਹੇ ਹਾਂ ਕਿ ਤੁਸੀਂ ਇੱਥੋਂ ਮੁਹਾਲੀ ਤੋਂ ਸਾਨੂੰ ਇੰਟਰਨੈਸ਼ਨਲ ਖਾਸ ਤੌਰ ਤੇ ਵੈਸਟਰਨ ਸਾਈਡ ਟੋਰਾਂਟੋ ਸੈਨ ਫਰਾਂਸਿਸਕੋ ਸ਼ਿਕਾਗੋ ਜਿੱਦ ਨੂੰ ਸਾਡਾ ਬੈਸਟਰਨ ਵਾਰਡਵਲ ਨੂੰ ਜਿਆਦਾ ਕਿਉਂਕਿ ਸ਼ਾਰਜਾ ਵਗੈਰਾ ਤਾਂ ਜਾਣਦੀ ਹੈ ਇਹ ਫਲਾਈਟਾਂ ਤੇ ਬੜੀ ਜਲਦੀ ਜਿਹੜਾ 에ਅਰਲਾਈਨ ਜਿਹੜੀਆਂ ਨੇ ਉਹ ਫਾਈਨਲ ਕਰ ਰਹੀਆਂ ਨੇ ਕੋਈ ਕਮੀ ਨਹੀਂ ਫਾਈਵ ਸਟਾਰ ਹੋਟਲ ਵੀ ਹੈਗੇ ਨੇ ਸਭ ਕੁਝ ਹੈ ਤੇ ਇੱਕ ਕੇਟਰਿੰਗ ਦਾ ਪ੍ਰਬੰਧ ਕਰਨਾ ਕਿਉਂਕਿ ਕੇਟਰਿੰਗ ਇੱਥੋਂ ਹੀ ਕਿਉਂਕਿ ਦਿੱਲੀ ਤੋਂ ਕੇਟਰਿੰਗ ਨਹੀਂ ਆ ਸਕਦੀ ਕੇਟਰਿੰਗ ਦਾ ਇੱਥੋਂ ਹੋਊਗਾ ਕਿਉਂਕਿ ਇੰਟਰਨੈਸ਼ਨਲ ਫਲਾਈਟ ਕੇਟਰਿੰਗ ਤੋਂ ਇਹ ਨਹੀਂ ਚੱਲ ਨਹੀਂ ਸਕਦੀ ਸੋ ਅਸੀਂ ਉਹਨਾਂ ਤੋਂ ਰਿਕੁਆਇਰਮੈਂਟ ਲਈ ਹੈ ਕਿ ਸਾਨੂੰ ਦੱਸ ਦਿਓ ਕੀ ਕੀ ਤਾਂ ਤੁਹਾਨੂੰ ਚਾਹੀਦਾ ਹੈ ਬਾਕੀ ਇਹ ਏਅਰਪੋਰਟ ਜਿਹੜਾ ਇੰਟਰਨੈਸ਼ਨਲ ਵਾਸਤੇ ਬਿਲਕੁਲ ਰੈਡੀ ਹੈ ਕਿਉਂਕਿ ਸਾਡੇ ਲੋਕ ਜਿਹੜੇ ਨੇ ਦਿੱਲੀ ਜਾਂਦੇ ਆ ਲੱਖਾਂ ਦੀ ਗਿਣਤੀ ਦਿੱਲੀ ਜਾਂਦੇ ਆ ਔਰ ਉਹ ਖੱਜਲ ਖਵਾਰੀ ਬਚੂਗੀ ਪਲੱਸ ਪੰਜਾਬ ਦੇ ਰੈਵਨੂ ਨੂੰ ਫਾਇਦਾ ਹੋਊਗਾ ਪਲੱਸ ਇਹ ਵੀ ਇੱਥੇ ਪੰਜਾਬ ਚ ਜਿਵੇਂ ਅੰਮ੍ਰਿਤਸਰ ਹੈ ਅੰਮ੍ਰਿਤਸਰ ਸਾਹਿਬ ਦੇ ਵਿੱਚ ਵੀ ਜਿਹੜਾ ਸਿਗੂ ਰਾਮਦਾਸ ਏਅਰਪੋਰਟ ਹੈ ਉੱਥੇ ਵੀ ਫਲਾਈਟਾਂ ਘਟ ਨੇ